ਇਸੇ ਤਰ੍ਹਾਂ ਉਹ ਅੰਨਾ ਬੈਠੇ ਤੋਂ ਹੋਇਆ ਸੀ। ਪਰ ਪੁਰਾਣੇ ਸਮਿਆਂ ਦੇ ਵਿੱਚ ਜਿਨ੍ਹਾਂ ਨੂੰ ਬਿਠਾਇਆ ਜਾਂਦਾ ਸੀ ਲਾਈਨਾਂ ਦੇ ਵਿੱਚ, ਜਿਹੜੇ ਅੰਨੇ ਸੀ, ਲੂਲੇ ਸੀ, ਲੰਗੜੇ ਸੀ, ਕੋਹੜੀ ਸੀ, ਉਹਨਾਂ ਨੂੰ ਇੱਕ ਕੱਪੜਾ ਦਿੱਤਾ ਜਾਂਦਾ ਸੀ ਮੋਢੇ ਤੇ ਪਾਉਣ ਦੇ ਲਈ। ਜਿਹਦੇ ਕੋਲ ਮੋਢੇ ਤੇ ਕੱਪੜਾ ਪਾਉਣ ਨੂੰ ਨਹੀਂ ਹੁੰਦਾ ਸੀ, ਉਹਨੂੰ ਅਗਲੀ ਵਾਰੀ ਉਸ ਲਾਈਨ ਵਿੱਚ ਨਹੀਂ ਬਿਠਾਇਆ ਜਾਂਦਾ ਸੀ ਕਿ ਤੂੰ ਲਾਈਨ ਵਿੱਚ ਵੜ ਕੇ ਮੰਗੇਗਾ ਨਹੀਂ, ਕਿਉਂਕਿ ਉਹ ਜਿਹੜਾ ਕੱਪੜਾ ਸੀ ਉਹ ਇੱਕ ਸਰਟੀਫਿਕੇਟ ਸੀ। ਅੱਜ ਦੇ ਸਮੇਂ ਵਿੱਚ ਜਿੱਦਾਂ ਅਸੀਂ ਬੋਲ ਦਿੰਦੇ ਹਾਂ ਆਧਾਰ ਕਾਰਡ, ਜਿਹਦੇ ਕੋਲ ਆਧਾਰ ਕਾਰਡ ਨਹੀਂ ਉਹਨੂੰ ਰਾਸ਼ਨ ਨਹੀਂ ਮਿਲਣਾ, ਜਿਹਦੇ ਕੋਲ ਰਾਸ਼ਨ ਕਾਰਡ ਨਹੀਂ ਉਹਨੂੰ ਰਾਸ਼ਨ ਨਹੀਂ ਮਿਲਣਾ। ਨਾਮ ਨਹੀਂ ਹੁੰਦਾ ਰਾਸ਼ਨ ਕਾਰਡ ਤੇ, ਜਿਹਦਾ ਨਹੀਂ ਹੋਏਗਾ ਨਹੀਂ ਮਿਲਣਾ। ਉਸੇ ਟਾਈਮ ਉਸ ਸਮੇਂ ਦੇ ਵਿੱਚ ਇੱਕ ਕੱਪੜਾ ਦਿੱਤਾ ਜਾਂਦਾ ਸੀ ਅੰਨਿਆਂ ਨੂੰ, ਲੰਗੜਿਆਂ ਨੂੰ, ਕਿ ਉਹ ਕੱਪੜਾ ਮੋਢੇ ਤੇ ਪਾ ਕੇ ਰੱਖਦੇ ਸੀ। ਜਿਹਦੇ ਕੋਲ ਉਹ ਕੱਪੜਾ ਨਹੀਂ ਹੁੰਦਾ ਸੀ ਉਹਨੂੰ ਉਸ ਲਾਈਨ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਂਦਾ ਸੀ ਕਿ ਤੂੰ ਨਹੀਂ ਮੰਗ ਸਕਦਾ। ਜਿਹਦੇ ਕੋਲ ਕੱਪੜਾ ਹੁੰਦਾ ਸੀ ਉਹ ਮੰਗ ਸਕਦਾ ਸੀ। ਖੁਦਾ ਦੇ ਦਾਸ ਨੇ ਪਰਮੇਸ਼ਰ ਦੇ ਕਲਾਮ ਦੇ ਵਿੱਚ ਮਰਕੁਸ ਦੀ ਇੰਜੀਲ ਦੇ ਵਿੱਚ ਸਾਨੂੰ ਦੱਸਿਆ ਕਿ ਜਦੋਂ ਪਰਮੇਸ਼ਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਆਪਣੇ ਚੇਲਿਆਂ ਦੇ ਨਾਲ ਉੱਥੋਂ ਗੁਜ਼ਰ ਰਿਹਾ ਸੀ ਤੇ ਉਹਦੇ ਕੰਨਾਂ 'ਚ ਆਵਾਜ਼ ਪਈ ਕਿ ਦਾਊਦ ਦਾ ਪੁੱਤਰ ਇੱਥੋਂ ਦੀ ਲੰਘ ਕੇ ਜਾ ਰਿਹਾ। ਉਹਨੂੰ ਕਿੱਦਾਂ ਪਤਾ ਲੱਗ ਗਿਆ ਕਿ ਦਾਊਦ ਦਾ ਪੁੱਤਰ ਆ ਰਿਹਾ? ਔਰ ਦਾਊਦ ਦਾ ਪੁੱਤਰ ਕੌਣ ਹੈ, ਕਿੱਥੋਂ ਪਤਾ ਲੱਗ ਗਿਆ ਉਹਨੂੰ? ਬਾਈਬਲ ਦੱਸੀ ਯਸ਼ਾਇਆ ਦੀ ਪੁਸਤਕ 11 ਉਹਦੀ 1 ਦੇ ਵਿੱਚ ਲਿਖਿਆ ਕਿ ਯਸ਼ਾਇਆ ਨੇ ਭਵਿੱਖਬਾਣੀ ਕੀਤੀ ਸੀ ਫਰੀਸੀਆਂ ਤੇ ਸੰਦੂਕੀਆਂ ਦੇ ਅੱਗੇ ਕਿ ਇੱਕ ਯੱਸੇ ਦੇ ਘਰ ਦੇ ਵਿੱਚੋਂ ਇੱਕ ਡਾਲੀ ਪੁੰਗਰੇਗੀ ਜਿਹੜੀ ਲੋਕਾਂ ਦੇ ਉଦ୍ਧਾਰ ਦਾ ਕਾਰਨ ਬਣੇਗੀ। ਤੇ ਉਹ ਡਾਲੀ ਕੌਣ ਸੀ? ਪ੍ਰਭੂ ਯਿਸੂ ਮਸੀਹ। ਹਾਲੇਲੂਇਆ। ਇਸ ਲਈ ਉਹਨੂੰ ਅੰਨੇ ਨੂੰ ਪਤਾ ਸੀ ਕਿ ਕੋਈ ਦਾਊਦ ਦਾ ਪੁੱਤਰ ਆਉਣ ਵਾਲਾ ਧਰਤੀ ਦੇ ਉੱਤੇ, ਜਿਹੜਾ ਸਾਡੇ ਵਰਗਿਆਂ ਨੂੰ ਉଦ୍ਧਾਰ ਕਰੇਗਾ, ਸਾਨੂੰ ਮੁਕਤੀ ਦੇਗਾ, ਸਾਨੂੰ ਚੰਗਿਆ ਕਰੇਗਾ। ਹਾਲੇਲੂਇਆ। ਇਸ ਲਈ ਉਸ ਇੰਤਜ਼ਾਰ ਦੇ ਵਿੱਚ ਸੀ ਕਿ ਕਦੋਂ ਦਾਊਦ ਦੇ ਪੁੱਤਰ ਨੇ ਆਣਾ, ਕਦੋਂ ਦਾਊਦ ਦੇ ਪੁੱਤਰ ਨੇ ਆਣਾ। ਉਹ ਇੰਤਜ਼ਾਰ ਵਿੱਚ ਸੀ ਕਿ ਕਦੇ ਤੇ ਦਾਊਦ ਦਾ ਪੁੱਤਰ ਆਊਗਾ। ਜਦੋਂ ਉਹਨਾਂ ਅੰਨਿਆਂ ਨੂੰ ਪਤਾ ਲੱਗਿਆ ਕਿ ਇਹ ਸ਼ਿਫਾ ਦਿੰਦਾ ਹੈ ਪ੍ਰਭੂ ਯਿਸੂ ਮਸੀਹ, ਜਿਹਨੂੰ ਛੂਹ ਲੈਂਦਾ ਉਹ ਚੰਗਿਆ ਹੋ ਜਾਂਦਾ, ਉਹਨੂੰ ਵਿਸ਼ਵਾਸ ਹੋ ਗਿਆ ਸੀ ਕਿ ਇਹੀ ਦਾਊਦ ਦਾ ਪੁੱਤਰ ਹੈ। Hallelujah, hallelujah. ਇਸ ਲਈ ਉਹਨੇ ਪੁਕਾਰਿਆ ਉਸ ਭੀੜ ਦੇ ਵਿੱਚੋਂ, ਹੇ ਦਾਊਦ ਦੀ ਸੰਤਾਨ, ਹੇ ਦਾਊਦ ਦੀ ਸੰਤਾਨ, ਮੇਰੇ ਤੇ ਦਇਆ ਕਰ। Hallelujah, hallelujah. ਤੇ ਪ੍ਰਭੂ ਨੇ ਜਦੋਂ ਉਹਦੀ ਆਵਾਜ਼ ਨੂੰ ਸੁਣਿਆ ਤੇ ਪ੍ਰਭੂ ਜੀ ਮੁੜੇ। ਚੇਲੇ ਕਹਿੰਦੇ ਰਹਿਣ ਦੇ ਪ੍ਰਭੂ ਜੀ, ਬੜੇ ਜਾਣੇ ਨੇ ਉੱਥੇ, ਕੀ ਪਤਾ ਕਿਹਨੇ ਤੁਹਾਨੂੰ ਆਵਾਜ਼ ਮਾਰੀ ਹੈ। ਪਰ ਪਿਤਾ ਜੀ ਕਹਿੰਦੇ, ਗੁਰੂ ਜੀ ਕਹਿੰਦੇ ਕਿ ਨਹੀਂ, ਕਿਸੇ ਸੱਚੇ ਬੰਦੇ ਨੇ ਮੈਨੂੰ ਪੁਕਾਰਿਆ, ਮੈਂ ਉਹਦੀ ਸੁਣਾਂਗਾ। ਤੇ ਪ੍ਰਭੂ ਜੀ ਪਿੱਛੇ ਨੂੰ ਮੁੜਦੇ ਨੇ ਤੇ ਉਹ ਜਿਹੜਾ ਅੰਨਾ ਸੀ, ਉਹਦਾ ਵਿਸ਼ਵਾਸ ਦੇਖੋ। ਉਹ ਜਿਹੜਾ ਕੱਪੜਾ ਉਹਦੇ ਮੋਢੇ ਦੇ ਉੱਤੇ ਪਿਆ ਸੀ, ਜਿਹੜਾ ਇੱਕ ਰਾਸ਼ਨ ਕਾਰਡ ਦਾ ਇੱਕ ਚਿੰਨ੍ਹ ਉਹਨੂੰ ਦਿੱਤਾ ਗਿਆ ਸੀ ਕਿ ਜੇ ਤੇਰੇ ਕੋਲ ਨਹੀਂ ਹੋਏਗਾ, ਅਗਲੀ ਵਾਰੀ ਤੈਨੂੰ ਫਿਰ ਲਾਈਨ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਏਗਾ। ਉਹਨੇ ਕੀ ਕੀਤਾ? ਉਸ ਕੱਪੜੇ ਨੂੰ ਸੁੱਟ ਦਿੱਤਾ ਤੇ ਨੱਠ ਪਿਆ। ਅੰਨਾ ਸੀ, ਦੇਖਿਆ ਨਹੀਂ ਕਿ ਮੈਂ ਡਿੱਗ ਜਾਵਾਂਗਾ, ਤੁਰਨ ਲੱਗ ਗਿਆ ਪ੍ਰਭੂ ਯਿਸੂ ਮਸੀਹ ਦੇ ਵੱਲ ਤੇ ਉਸ ਕੱਪੜੇ ਨੂੰ ਪਰੇ ਸੁੱਟ ਦਿੱਤਾ ਕਿ ਮੈਨੂੰ ਨਹੀਂ ਚਾਹੀਦਾ ਰਾਸ਼ਨ ਕਾਰਡ ਦਾ ਬੈਨੀਫਿਟ, ਮੈਨੂੰ ਨਹੀਂ ਚਾਹੀਦੀ ਸਰਕਾਰੀ ਕਣਕ, ਮੈਨੂੰ ਮੇਰਾ ਪਰਮੇਸ਼ਰ ਚਾਹੀਦਾ। ਹਾਲੇਲੂਇਆ, ਹਾਲੇਲੂਇਆ। ਜਦੋਂ ਉਹਨੇ ਉਸ ਕੱਪੜੇ ਨੂੰ ਲਾਹ ਕੇ ਸੁੱਟ ਦਿੱਤਾ ਤੇ ਪ੍ਰਭੂ ਜੀ ਵੀ ਉਧਰੋਂ ਆ ਗਏ ਤੇ ਪ੍ਰਭੂ ਜੀ ਨੇ ਛੂ ਕੇ ਉਹਨੂੰ ਚੰਗਾ ਕਰ ਦਿੱਤਾ। ਹਾਲੇਲੂਇਆ। ਕਿਉਂਕਿ ਪਿਤਾ ਉਹਦੇ ਵਿਸ਼ਵਾਸ ਨੂੰ ਦੇਖ ਚੁੱਕੇ ਸੀ, ਪਿਤਾ ਜਾਣ ਚੁੱਕੇ ਸੀ ਕਿ ਇਹਨੇ ਉਸ ਕੱਪੜੇ ਦੀ ਪਰਵਾਹ ਨਾ ਕੀਤੀ ਜਿਹੜਾ ਉਹਦੇ ਮੋਢਿਆਂ ਦੇ ਉੱਤੇ ਸੀ, ਕਿ ਅਗਰ ਮੈਂ ਚੰਗਾ ਨਹੀਂ ਹੋਵਾਂਗਾ ਤੇ ਕੱਲ ਨੂੰ ਮੈਨੂੰ ਇਹਦੇ ਕੱਪੜੇ ਦੀ ਲੋੜ ਫੇਰ ਪੈਣੀ ਆ, ਮੈਂ ਕੱਲ ਫੇਰ ਲਾਈਨ ਦੇ ਵਿੱਚ ਆ ਕੇ ਬਹਿਣਾ, ਮੈਂ ਫੇਰ ਕਰ ਤੋਂ ਮੰਗਣਾ, ਤੇ ਅੱਜ ਮੈਂ ਕੱਪੜਾ ਸੁੱਟ ਦਿੱਤਾ ਤੇ ਮੈਂ ਕਿੱਦਾਂ ਮੰਗਾਂਗਾ ਕੱਲ ਨੂੰ? ਉਹਨੇ ਵਿਸ਼ਵਾਸ ਕੀਤਾ ਸੀ।